ਹਾਂਜੀ, ਅੱਜ 3 ਅਗਸਤ 2025 ਤੇ ਆਪਣੇ ਕੋਲ ਸੱਜਣ ਮਿੱਤਰ ਅੱਜ ਪਹੁੰਚ ਰਹੇ ਆ ਤੇ ਕਰਵਾਵਾਂਗੇ ਤੁਹਾਡੀ ਗੱਲਬਾਤ। ਤੇ ਅੱਜ ਕੱਲ੍ਹ ਦੇ ਦੌਰ ਦੇ ਵਿੱਚ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਾ ਮੁੰਡੇ ਬਹੁਤ ਸੀਰੀਅਸ ਹੋਏ ਵੇ ਆਪਣੀ ਸਿਹਤ ਪ੍ਰਤੀ ਤੇ ਘਰੋਂ ਨਿਕਲ ਕੇ ਕੁਛ ਕਰਨ ਦੇ ਜਜ਼ਬੇ ਨੂੰ ਲੈ ਕੇ। ਤੇ ਉਹੀ ਅੱਜ ਤੁਹਾਨੂੰ ਇੱਕ ਵੀਡੀਓ ਦੇ ਜ਼ਰੀਏ ਤੁਹਾਨੂੰ ਮਿਲਵਾਵਾਂਗੇ ਸੱਜਣ ਮਿੱਤਰਾਂ ਨੂੰ, ਪੰਜਾਬ ਦੇ ਮੁੰਡਿਆਂ ਨੂੰ, ਤੇ ਜੋ ਇੱਕ ਟੀਚਾ ਲੈ ਕੇ ਤੁਰੇ ਸੀ ਵੀ ਬਾਈ ਅਸੀਂ ਵੀ ਪਹਿਲੀ ਵਾਰ ਘਰੋਂ ਨਿਕਲੇ ਆਂ। ਤੇ ਕਰਵਾਵਾਂਗੇ ਤੁਹਾਡੀ ਗੱਲਬਾਤ, ਕਿੱਥੋਂ ਨੇ ਤੇ ਕਿਹੜਾ ਬਾਈ ਉਹਨਾਂ ਨੇ ਟੂਰ ਕਰਿਆ। ਦੋ ਜਣੇ ਆ ਮੁੰਡੇ ਤੇ ਪਹੁੰਚ ਰਹੇ ਆ ਆਪਣੇ ਕੋਲੇ ਕੁਛ ਕੁ ਟਾਈਮ ਲਈ। ਜਿਹੜੇ ਬਾਈਆਂ ਦੀ ਉਡੀਕ ਸੀ, ਪਹੁੰਚ ਗਏ ਆਪਣੇ ਕੋਲੇ ਤੇ ਅੰਦਰ ਆ ਕੇ ਕਰਦੇ ਆਂ ਗੱਲਾਂ ਬਾਤਾਂ। ਹੋਰ ਬਾਈ, ਚੜ੍ਹਦੀ ਕਲਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਹੋ ਜੀ? ਇਹ ਕਿੱਧਰ ਦੀ ਆਏਗਾ?
ਹੋਰ ਵੀਰੇ, ਕੀ ਹਾਲ ਆ?
ਚੜ੍ਹਦੀ ਕਲਾ। ਤੁਸੀਂ ਦੱਸੋ? ਹਾਂ, ਚੜ੍ਹਦੀ ਕਲਾ। ਕਿਵੇਂ ਬਾਈ? ਚੜ੍ਹਦੀ ਕਲਾ।
ਹਾਂ ਜੀ, ਹਾਂ।
ਕਿਵੇਂ ਫਿਰ ਗੱਭਰੂ ਹੋ ਪੰਜਾਬ ਦੇ ਹੋ?
ਵਧੀਆ ਵੀਰੇ, ਵਧੀਆ, ਬਹੁਤ ਬਹੁਤ ਵਧੀਆ।
ਕਿਵੇਂ ਮਿਲਿਆ ਰਿਸਪੌਂਸ ਫਿਰ?
ਰਿਸਪੌਂਸ ਬਹੁਤ ਵਧੀਆ ਮਿਲਿਆ ਵੀਰੇ ਲੋਕਾਂ
ਚੜ੍ਹਦੀ ਕਲਾ। ਜਿਵੇਂ ਪਹਿਲਾ ਟੂਰ ਸੀ ਬਾਈ, ਮੈਨੂੰ ਚਲੋ ਖੁਸ਼ੀ ਹੋਈ ਆ, ਸਾਨੂੰ ਵੀ ਬਹੁਤ।
ਹਾਂਜੀ, ਹਾਂਜੀ।
ਤੇ ਬਾਕੀ ਤੁਸੀਂ ਦੱਸਿਆ ਸੀ ਵੀ ਸਤੰਬਰ ਨਵੰਬਰ 'ਚ ਆਪਾਂ ਤਾਂ ਨਹੀਂ ਜਾ ਸਕਦੇ ਵੀ ਸਾਨੂੰ ਕੰਮ ਆ ਅੱਗੇ, ਹਨਾ?
ਹਾਂ, ਸਾਡਾ ਸੀਜ਼ਨ ਹੁੰਦਾ।
ਹਾਂ, ਤੁਹਾਡਾ ਸੀਜ਼ਨ ਹੁੰਦਾ, ਫੋਟੋਗ੍ਰਾਫੀ ਦਾ ਤੁਹਾਡਾ ਕੰਮ ਆ।
ਹਾਂ ਜੀ, ਹਾਂ।
ਤੇ ਆਜੋ ਕਰਦੇ ਆਂ ਗੱਲਾਂ ਬਾਤਾਂ।
ਠੀਕ ਆ ਵੀਰੇ, ਠੀਕ ਆ।
ਬਾਈ ਆਜੋ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ 3 ਅਗਸਤ 2025 ਤੇ ਜਿਵੇਂ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਆਪਣੇ ਕੋਲ ਸੱਜਣ ਮਿੱਤਰ ਪਹੁੰਚ ਰਹੇ ਆ ਵੀ ਜਿਨ੍ਹਾਂ ਨੇ ਪੰਜਾਬ ਦਾ ਟੂਰ ਪਹਿਲੀ ਵਾਰ ਕਰਿਆ ਗਾ, ਤੇ ਆਪਾਂ ਉਹਨਾਂ ਨਾਲ ਕੁਝ ਸ਼ੇਅਰ ਕਰਦੇ ਆਂ ਗੱਲਾਂ ਬਾਤਾਂ ਵੀ ਕਿਵੇਂ ਟੂਰ ਰਿਹਾ ਤੇ ਜੋ ਨਵੇਂ ਸੱਜਣ ਮਿੱਤਰ ਟੂਰ ਕਰਨਾ ਚਾਹੁੰਦੇ ਆ ਉਹਨਾਂ ਲਈ ਕੀ ਕੀ ਧਿਆਨ ਰੱਖਣ ਯੋਗ ਗੱਲਾਂ ਨੇ। ਤੇ ਆਜੋ ਕਰਦੇ ਆਂ ਸੱਜਣ ਮਿੱਤਰਾਂ ਨਾਲ ਗੱਲਾਂ ਬਾਤਾਂ ਤੇ ਪਿੰਡ ਪੁੱਛਦੇ ਆਂ ਪਹਿਲਾਂ ਤੇ ਬਾਈ ਉਹਨਾਂ ਦਾ ਨਾਮ ਪੁੱਛਦੇ ਆਂ। ਤੇ ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੇ ਦੱਸਿਓ ਆਪਣੇ ਬਾਰੇ ਵੀ ਤੁਹਾਡਾ ਪਿੰਡ ਕਿਹੜਾ ਤੇ ਕੀ ਆਪਣਾ ਨਾਮ ਆ ਵੀਰੇ?
ਮੇਰਾ ਪਿੰਡ ਹੈਗਾ ਵੀਰੇ ਰਾਏਕੋਟ ਕੋਲੇ ਕਾਲਸਾਂ ਪਿੰਡ।
ਠੀਕ ਹੈ ਬਾਈ।
ਤੇ ਨਾਮ ਮੇਰਾ ਹੈਗਾ ਵੀਰੇ ਸਤਵਿੰਦਰ ਸਿੰਘ।
ਠੀਕ ਹੈ ਬਾਈ, ਆਪਣਾ ਤੇ ਵੀਰੇ?
ਮੇਰਾ ਨਾਮ ਨਿਸਾਰ ਖਾਨ ਹੈ ਜੀ।
ਠੀਕ ਹੈ ਬਾਈ।
ਪਿੰਡ ਮੇਰਾ ਗੰਗੋਹਰ ਹੈ ਜੀ, ਮਹਿਲ ਕਲਾਂ ਕੋਲੇ, ਬਰਨਾਲਾ ਜ਼ਿਲ੍ਹਾ।
ਠੀਕ ਹੈ ਬਾਈ, ਠੀਕ ਹੈ। ਤੇ ਬਾਈ ਆਪਾਂ ਗੱਲਾਂ ਬਾਤਾਂ ਕਰਦੇ ਆਂ ਵੀ ਤੁਸੀਂ ਕਿੰਨੇ ਤਰੀਕ ਨੂੰ ਆਪਾਂ ਤੁਰੇ ਸੀਗੇ ਆਪਣੇ ਪੰਜਾਬ ਦੇ ਵਿੱਚੋਂ, ਕਿਹੜੇ ਪਿੰਡ ਤੋਂ ਤੁਰੇ ਹੋ ਤੁਸੀਂ?
ਅਸੀਂ ਵੀਰੇ 7 ਤਰੀਕ ਨੂੰ ਤੁਰੇ ਸੀਗੇ, 7 ਜੁਲਾਈ ਨੂੰ।
ਠੀਕ ਹੈ ਬਾਈ।
ਤੇ ਗੁਰਦੁਆਰਾ ਜੰਡਸਰ ਸਾਹਿਬ ਪੈਂਦਾ ਠੁੱਲੀ ਵਾਲੇ ਕੋਲ।
ਠੀਕ ਹੈ ਬਾਈ।
ਤੇ ਉੱਥੋਂ ਅਸੀਂ ਅਰਦਾਸ ਕਰਾ ਕੇ ਤੁਰੇ ਸੀਗੇ ਅੱਗੇ ਵੱਲ ਨੂੰ, ਅੜੀਸਰ ਸਾਹਿਬ ਵੱਲ ਦੀ ਹੁੰਦੇ ਹੋਏ, ਫਿਰ ਮਾਨਸਾ ਵਗੈਰਾ ਏਰੀਆ ਇੱਧਰ ਦੀ ਹੁੰਦੇ ਹੋਏ, ਸਾਰੇ ਅਸੀਂ ਘੁੰਮ ਕੇ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ ਅੱਜ ਅਸੀਂ ਤੁਹਾਡੇ ਕੋਲ ਪਹੁੰਚੇ ਹਾਂ ਤੇ ਅੱਜ ਸਾਨੂੰ ਹੈਗਾ ਜੀ 27ਵਾਂ ਦਿਨ।
27ਵਾਂ ਦਿਨ ਹੋ ਗਿਆ ਬਾਈ ਉਹਨਾਂ ਦਾ।
ਹਾਂਜੀ।
ਤੇ ਵੀਰੇ, ਤੁਸੀਂ ਜਿਵੇਂ ਇੱਧਰ ਬਠਿੰਡੇ ਵਾਲਾ ਕਿਲ੍ਹਾ ਹਨਾ?
ਹਾਂਜੀ।
ਤੇ ਹੋਰ ਇੱਧਰ ਹੁਸੈਨੀ ਵਾਲਾ ਬਾਰਡਰ।
ਹਾਂਜੀ ਹਾਂਜੀ।
ਤੇ ਜ਼ਿਆਦਾ ਪੰਜਾਬ ਦੇ ਵਿੱਚ ਜਿਵੇਂ ਕਹਿ ਦਈਏ ਵੀ ਕਿਵੇਂ ਰਿਸਪੌਂਸ ਰਿਹਾ ਆਪਣਾ, ਜਿਵੇਂ ਆਪਾਂ ਸਾਈਕਲਾਂ ਤੇ ਜਾਂਦੇ ਆ, ਰਸਤੇ ਦੇ ਵਿੱਚ ਸੱਜਣ ਮਿੱਤਰ ਮਿਲਦੇ ਆ ਕੋਈ ਵੀ ਆ, ਉਹ ਰਿਸਪੌਂਸ ਸੀਰੀਅਸ ਆਪਣਾ ਕਿਵੇਂ ਰਿਹਾ ਮੰਨ ਲਓ?
ਰਿਸਪੌਂਸ ਵੀਰੇ ਦੇਖੋ, ਆਪਾਂ ਨੂੰ ਪਤਾ ਹੀ ਆ ਵੀ ਚੰਗੇ ਮਾੜੇ ਲੋਕ ਹਰੇਕ ਸਮਾਜ ਦੇ ਵਿੱਚ ਹੁੰਦੇ ਆ।
ਹਾਂਜੀ ਹਾਂਜੀ।
ਪਰ ਜਿੰਨਾ ਕੁ ਵੀ ਸਾਨੂੰ ਰਿਸਪੌਂਸ ਮਿਲਿਆ ਲੋਕਾਂ ਦਾ, ਬਹੁਤ ਵਧੀਆ ਮਿਲਿਆ।
ਠੀਕ ਹੈ ਬਾਈ।
ਤੇ ਬਹੁਤੇ ਲੋਕਾਂ ਨੇ ਤਾਂ ਰਸਤੇ ਵਿੱਚ ਰੋਕ ਕੇ ਸਾਨੂੰ ਵਧੀਆ ਠੰਡੇ ਵਗੈਰਾ, ਜਿਵੇਂ ਚਾਹ ਪਾਣੀ ਪ੍ਰਸਾਦਾ ਆਪਦਾ ਉਹਨਾਂ ਨੇ ਆਪ ਛਕਾਇਆ, ਜਿੱਥੋਂ ਮੰਨ ਲਓ ਅਸੀਂ ਆਪ ਖਾਂਦੇ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਹੁਤੇ ਲੋਕਾਂ ਨੇ ਤਾਂ ਪੈਸੇ ਵੀ ਨਹੀਂ ਲਏ ਸਾਥੋਂ।
ਸਹੀ ਆ ਬਾਈ।
ਹਾਂ, ਉਹ ਇੰਨਾ ਕਹਿ ਦਿੰਦੇ ਸੀ ਵੀ ਚਲੋ ਤੁਸੀਂ ਧਾਰਮਿਕ ਯਾਤਰਾ ਕਰਦੇ ਹੋ ਤੇ ਵੀ ਜਿਹੜਾ ਸਮਝ ਲਓ ਸਾਡਾ ਮੱਥਾ ਹੀ ਇੱਕ ਤਰ੍ਹਾਂ ਦਾ ਟੇਕਿਆ।
ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਵਧੀਆ ਲੋਕ ਮਿਲੇ ਨੇ ਵਿੱਚ।
ਨਹੀਂ ਨਹੀਂ, ਚੰਗੀ ਗੱਲ ਆ ਬਾਈ। ਤੇ ਹੋਰ ਬਾਈ ਇਹ ਚੀਜ਼ ਆ ਵੀ ਇੱਕ ਜਿਵੇਂ ਮੰਨ ਲਓ ਜੇ ਕੋਈ ਨਵਾਂ ਸਫ਼ਰ ਕਰਨਾ ਚਾਹੁੰਦਾ, ਤਾਂ ਉਹਨਾਂ ਨੂੰ ਵੀਰੇ ਕਿਹੜੀਆਂ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਜਿਵੇਂ ਕੋਈ ਪੰਜਾਬ ਦਾ ਟੂਰ ਲਾਉਣਾ ਚਾਹੁੰਦਾ?
ਹਾਂਜੀ, ਸੁਝਾਅ ਵੀਰੇ ਇੱਕ ਤਾਂ ਦੇਖੋ, ਜਦੋਂ ਤੁਸੀਂ ਪਹਿਲਾਂ ਸਾਈਕਲ ਲੈ ਕੇ ਜਾਂਦੇ ਹੋ, ਉਹਦੀ ਜਿਹੜੀ ਤੁਸੀਂ ਪੂਰੀ ਸਰਵਿਸ ਆ, ਉਹ ਚੰਗੀ ਤਰ੍ਹਾਂ ਕਰਾ ਕੇ ਲੈ ਕੇ ਜਾਓ।
ਹਾਂ ਹਾਂ ਠੀਕ ਹੈ ਬਾਈ, ਹਾਂਜੀ।
ਕਿਉਂਕਿ ਜੇ ਮੰਨ ਲਓ ਰਸਤੇ ਦੇ ਵਿੱਚ ਕਈ ਵਾਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਨੂੰ ਦੁਕਾਨ ਕਈ ਵਾਰ ਮਿਲਦੀ ਨਹੀਂ।
ਹਾਂਜੀ, ਹਾਂਜੀ। ਸਹੀ ਆ ਬਾਈ, ਦੂਰ ਪੈ ਜਾਂਦਾ।
ਤੇ ਇੱਕ ਜਿਵੇਂ ਮੰਨ ਲਓ ਕਈ ਵਾਰ ਸਾਈਕਲ ਪੈਂਚਰ ਹੋ ਜਾਂਦਾ, ਉਹ ਤੁਸੀਂ ਸਾਰਾ ਸਮਾਨ ਆਪਦਾ ਨਾਲ ਲੈ ਕੇ ਜਾਓ।
ਹਾਂਜੀ ਹਾਂਜੀ। ਪੈਂਚਰ ਕਿੱਟ ਜ਼ਰੂਰੀ।
ਜਿਵੇਂ ਇੱਕ ਰੇਗਮਾਰ ਹੁੰਦਾ ਉਹਨਾਂ ਕੋਲੇ, ਇੱਕ ਟਿਊਬ ਹੁੰਦੀ ਆ, ਉਹ ਸਾਰਾ ਆਪਦਾ ਪੈਂਚਰ ਵਗੈਰਾ ਲੈ ਕੇ ਜਾਓ।
ਹਾਂ ਹਾਂ।
ਤੇ ਬਾਕੀ ਜਿਹੜੀ ਵੀ ਐਲਕੀ ਸੈੱਟ ਸਾਈਕਲ ਨੂੰ ਲੱਗਦਾ, ਉਹ ਤੁਸੀਂ ਸਾਰਾ ਲੈ ਕੇ ਜਾਓ।
ਉਹ ਜ਼ਰੂਰੀ ਆ ਬਾਈ।
ਜ਼ਰੂਰੀ ਹੈ, ਕਿਉਂਕਿ ਜਿਹੜੇ ਹੁਣ ਸਾਈਕਲ ਨੇ ਜ਼ਿਆਦਾਤਰ ਬ੍ਰੇਕ ਨੇ ਜਾਂ ਗੇਅਰਾਂ ਦਾ ਕੋਈ ਵੀ ਨਟ ਪੇਚ ਖੋਲ੍ਹਣਾ ਹੈਗਾ, ਉਹ ਐਲ
ਸਾਰਾ ਐਲਕੀ ਨਾਲ ਹੀ ਆ ਬਾਈ।
ਹਾਂ, ਉਹ ਸਾਰਾ ਐਲਕੀ ਦਾ ਸਿਸਟਮ।
ਤੇ ਬਾਕੀ ਜਿਵੇਂ ਜਿਹੜੇ ਸਾਈਕਲ ਪੈਂਚਰ ਵਾਲੀ ਗੱਲ ਹੈਗੀ, ਉਹ ਨਾਲ ਜ਼ਰੂਰ ਰੱਖ ਲਓ ਤੁਸੀਂ, ਕਈ ਵਾਰੀ ਲੋੜ ਪੈ ਜਾਂਦੀ ਹੈ ਐਮਰਜੈਂਸੀ। ਪਰ ਪੰਜਾਬ ਦੇ ਵਿੱਚ ਐਂ ਹੈਗਾ ਵੀ ਆਪਾਂ ਨੂੰ ਦੁਕਾਨਾਂ ਮਿਲ ਜਾਂਦੀਆਂ ਨੇ।
ਦੁਕਾਨਾਂ ਮਿਲ ਜਾਂਦੀਆਂ।
ਅਸੀਂ ਨਾਲ ਜ਼ਰੂਰ ਲੈ ਕੇ ਗਏ ਸੀਗੇ, ਪੰਪ ਦੀ ਸਾਨੂੰ ਲੋੜ ਜ਼ਰੂਰ ਪਈ ਹੈ।
ਪੰਪ ਜ਼ਰੂਰ ਰੱਖੋ ਨਾਲ, ਕਿਉਂਕਿ ਕਈ ਵਾਰ ਐਂ ਹੁੰਦਾ ਦੁਕਾਨ ਨਹੀਂ ਮਿਲਦੀ, ਦੂਰ ਹੁੰਦੀ ਆ, ਆਪਾਂ ਹਵਾ ਭਰ ਕੇ ਉੱਥੇ ਤੱਕ ਪਹੁੰਚ ਸਕਦੇ।
ਹਾਂ ਹਾਂ। ਸਹੀ ਹੈ, ਸਹੀ ਹੈ।
ਤੇ ਬਾਕੀ ਰਹਿਣ ਕਰਨ ਦਾ ਗਾ ਜਿਹੜਾ ਪੰਜਾਬ ਦੇ ਵਿੱਚ, ਉਹ ਠੀਕ ਹੈਗਾ, ਸੌਖਾ, ਆਪਾਂ ਨੂੰ ਕੋਈ ਟੈਂਟ ਵਗੈਰਾ ਨਾਲ ਲੈ ਜਾਣ ਦੀ ਲੋੜ ਨਹੀਂ, ਪਰ ਜੇ ਤੁਹਾਡਾ ਆਪਦਾ ਮਨ ਆ ਕੈਂਪਿੰਗ ਕਰਨ ਦਾ, ਫਿਰ ਤੁਸੀਂ ਉਹ ਲਿਜਾ ਸਕਦੇ।
ਉਹ ਤੁਸੀਂ ਲਿਜਾ ਸਕਦੇ ਹੋ।
ਠੀਕ ਹੈ। ਤੇ ਚਲੋ ਆਪਣੇ ਥੋੜ੍ਹਾ ਜਿਹਾ ਇੱਕ ਵੀਡੀਓ ਜਰੀਏ ਕਹਿ ਦਿੰਦਾ, ਚਲੋ ਆਪਣੇ ਨਾਲ ਵੀ ਇਹ ਚੀਜ਼ ਗੱਲ ਹੋਈ ਹੋਈ ਆ, ਕਈ ਗੁਰੂ ਘਰਾਂ ਦੇ ਵਿੱਚ ਵਿਤਕਰਾ ਕਰਿਆ ਜਾਂਦਾ ਸਿੱਖਾਂ ਪਰਿਵਾਰਾਂ ਨਾਲ ਵੀ। ਮੰਨ ਲਓ ਜਿਵੇਂ ਆਪਣੇ ਸਿੰਘ ਮੁੰਡੇ ਜਾਂਦੇ ਆ, ਕੋਈ ਨਸ਼ੇ ਤੋਂ ਰਹਿਤ ਨੇ, ਉਹਨਾਂ ਨਾਲ ਵੀ ਵਿਤਕਰਾ ਕਰਿਆ ਜਾਂਦਾ। ਇਹ ਚੀਜ਼ਾਂ ਆਪਾਂ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ ਇਹ ਜ਼ਰੂਰ ਧਿਆਨ ਦੇਣ ਇਹ ਚੀਜ਼ਾਂ ਦੇ ਵਿੱਚ। ਮੈਂ ਤਾਂ ਦੇਖੋ ਖੁੱਲ੍ਹ ਕੇ ਗੱਲ ਕਰੂੰਗਾ, ਕੋਈ ਇਹਦੇ ਵਿੱਚ ਡਰ ਵਾਲੀ ਗੱਲ ਨਹੀਂ। ਤੇ ਉਹ ਚੀਜ਼ਾਂ ਜ਼ਰੂਰੀ ਨੇ, ਕਿਉਂਕਿ ਜੋ ਨਸ਼ੇ ਤੋਂ ਰਹਿਤ ਨੇ, ਸਿੱਖ ਪਰਿਵਾਰਾਂ ਨਾਲ ਜੁੜੇ ਹੋਏ ਆ, ਉਹਨਾਂ ਨੂੰ ਇਹ ਕਮਰੇ ਹੋ ਗਿਆ, ਇਹ ਚੀਜ਼ਾਂ ਹੋ ਗਈਆਂ, ਜ਼ਰੂਰੀ ਨੇ, ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਉੱਥੇ ਬਹੁਤ ਖੱਜਲ ਖੁਆਰੀ ਹੁੰਦੀ ਆ। ਸਾਡੇ ਨਾਲ ਖੁਦ ਇਹ ਹੋਈ ਹੋਈ ਆ। ਤੇ ਚਲੋ ਆਪਾਂ ਨਾਮ ਨਹੀਂ ਲਾਂਗੇ, ਗੁਪਤ ਰੱਖਾਂਗੇ, ਪਰ ਇਹ ਚੀਜ਼ਾਂ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ ਵੀ ਜਦੋਂ ਕੋਈ ਆਪਣੇ ਘਰੋਂ ਨਿਕਲਦਾ, ਕੋਈ ਜਜ਼ਬੇ ਲਈ ਨਿਕਲਦਾ, ਕੋਈ ਸੋਚ ਕੇ, ਕੋਈ ਸੋਚ ਨਿਕਲਦਾ ਗਾ, ਤਾਂ ਉਹ ਜ਼ਰੂਰ ਇਹ ਚੀਜ਼ ਦਾ ਧਿਆਨ ਰੱਖਣਾ ਵੀ ਪੰਜਾਬ ਵਾਲੇ ਜੋ ਵੀ ਨੇ ਉਹ ਸਾਥ ਦੇਣ, ਉਹ ਜਿਹੜਾ ਵਿਚਾਰਾ ਘਰੋਂ ਨਿਕਲਦਾ ਇੱਕ ਸੋਚ ਲੈ ਕੇ।
ਹਾਂਜੀ।
ਤੇ ਬਾਈ ਹੋਰ ਦੱਸਿਓ ਵੀ ਕਿਵੇਂ ਮੰਨ ਲਓ ਤੁਹਾਡਾ ਰਹਿਣ ਸਹਿਣ ਵਾਲੀ ਗੱਲ ਹੋ ਗਈ, ਬਈ ਖਾਣ ਪੀਣ ਦਾ ਬਾਈ ਕਿਵੇਂ ਆਪਾਂ ਚੀਜ਼ ਸੋਚੀ ਹੋ ਵੀ ਉਹ ਕਿਵੇਂ ਰਿਹਾ ਤੁਹਾਡਾ, ਵਧੀਆ?
ਖਾਣ ਪੀਣ ਦਾ ਵੀਰੇ ਯਾਨੀ ਕਿ 90% ਤਾਂ ਸਾਡਾ ਗੁਰੂ ਘਰਾਂ ਦੇ ਵਿੱਚ ਹੀ ਹੋ ਜਾਂਦਾ ਸੀ।
ਠੀਕ ਹੈ ਬਾਈ।
ਜਿਵੇਂ ਮੰਨ ਲਓ ਸ਼ਾਮ ਨੂੰ ਅਸੀਂ ਜ਼ਿਆਦਾਤਰ ਗੁਰੂ ਘਰ ਦੇ ਵਿੱਚ ਹੀ ਰਾਤ ਕੱਟੀ।
ਹਾਂਜੀ ਹਾਂਜੀ।
ਤੇ ਆਪਾਂ ਨੂੰ ਵਧੀਆ ਪ੍ਰਸਾਦਾ ਪਾਣੀ ਸੀ ਜਿਹੜਾ ਮਿਲ ਜਾਂਦਾ ਸੀ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ।
ਠੀਕ ਹੈ ਬਾਈ।
ਤੇ ਸਵੇਰੇ ਜੇ ਤਾਂ ਅਸੀਂ ਤੁਰਨਾ ਹੁੰਦਾ ਸੀਗਾ ਸਾਝਰੇ, ਤੇ ਫੇਰ ਤਾਂ ਅਸੀਂ ਰਸਤੇ ਦੇ ਵਿੱਚੋਂ ਜਿਵੇਂ ਕੋਈ ਚੀਜ਼ ਮਿਲ ਗਈ, ਢਾਬਾ ਮਿਲ ਗਿਆ, ਜਾਂ ਫਿਰ ਕਈ ਵਾਰ ਸਾਡੇ ਕੋਲੇ ਬਿਸਕੁਟ ਵਗੈਰਾ ਜਾਂ ਭੁਜੀਆ ਵਗੈਰਾ ਉਹ ਸਾਡੇ ਕੋਲ ਰੱਖਿਆ ਹੁੰਦਾ ਸੀ।
ਹਾਂਜੀ ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਵੀ ਕਈ ਵਾਰ ਕੋਈ ਢਾਬਾ ਨਹੀਂ ਮਿਲਦਾ, ਤਾਂ ਉਹਦੇ ਨਾਲ ਖਾ ਕੇ ਜਿਹੜਾ ਗੁਜ਼ਾਰਾ ਹੋ ਜਾਂਦਾ।
ਹਾਂਜੀ। ਠੀਕ ਹੈ ਬਾਈ।
ਬਾਕੀ ਪੰਜਾਬ ਦੇ ਵਿੱਚ ਵੀਰੇ ਦਿੱਕਤ ਨਹੀਂ ਆਉਂਦੀ। ਤੇ ਮੇਨ ਗੱਲ ਮੈਂ ਇਹ ਦੱਸਣੀ ਚਾਹੂੰਗਾ ਵੀ ਜਦੋਂ ਗਰਮੀ ਦੇ ਵਿੱਚ ਆਪਾਂ ਸਫ਼ਰ ਕਰਦੇ ਹਾਂ, ਜਿਹੜੀ ਤੁਸੀਂ ਪਾਣੀ ਦੀ ਬੋਤਲ ਰੱਖਣੀ ਆ ਨਾਲ, ਉਹ ਪਲਾਸਟਿਕ ਵਗੈਰਾ ਦੀ ਨਾ ਲੈ ਕੇ ਜਾਇਓ।
ਹਾਂ ਬਾਈ। ਸਹੀ ਹੈ ਬਾਈ।
ਉਹ ਜਿਵੇਂ ਸਟੀਲ ਦੀਆਂ ਬੋਤਲਾਂ ਨਹੀਂ ਅੱਜ ਕੱਲ੍ਹ ਚੱਲਦੀਆਂ, ਜਿਵੇਂ ਮਿਲਟਨ ਦੀ ਹੋ ਗਈ ਜਾਂ ਹੋਰ ਕੰਪਨੀਆਂ, ਉਹ ਤੁਸੀਂ ਲੈ ਕੇ ਜਾਓ, ਕਿਉਂਕਿ ਸਵੇਰੇ ਜਿਹੜਾ ਤੁਸੀਂ ਪਾਣੀ ਪਾ ਲਿਆ ਠੰਡਾ, ਚਾਹੇ ਗਰਮ ਪਾ ਲਿਆ ਚਾਹੇ ਠੰਡਾ, ਉਹ ਆਥਣ ਤੱਕ ਉਹ 'ਚ ਉਹੋ ਜਿਹਾ ਹੀ ਰਹੂਗਾ।
ਉਹ ਚੀਜ਼ਾਂ ਜ਼ਰੂਰ। ਹਾਂ ਹਾਂ ਸਹੀ ਹੈ ਬਾਈ।
ਹਾਂ, ਇਹ ਗਰਮੀ ਦੇ ਵਿੱਚ ਬਹੁਤ ਫਾਇਦਾ ਸਾਨੂੰ ਇਹ ਚੀਜ਼ ਦਾ।
ਸਹੀ ਗੱਲ ਆ ਵੀਰੇ।
ਤੇ ਬਾਕੀ ਜਿਹੜੀਆਂ ਦਵਾਈਆਂ ਨੇ, ਉਹ ਇੱਕ ਵਾਰ ਜ਼ਰੂਰ ਲੈ ਕੇ ਜਾਓ ਨਾਲ।
ਹਾਂਜੀ ਠੀਕ ਹੈ ਬਾਈ।
ਕਿਉਂਕਿ ਜਿਵੇਂ ਰਸਤੇ ਦੇ ਵਿੱਚ ਕਈ ਵਾਰ ਸਾਨੂੰ ਦਿੱਕਤ ਆਈ ਹੈ, ਜਿਵੇਂ ਸਿਰ ਦੁਖਣ ਲੱਗ ਗਿਆ ਜਾਂ ਫਿਰ ਉਹਦੇ ਕਰਕੇ ਜੇ ਆਪਣੀ ਸਿਹਤ ਠੀਕ ਨਹੀਂ ਹੈਗੀ ਤੇ ਫਿਰ ਸਫ਼ਰ ਨਹੀਂ ਨਿਕਲਦਾ।
ਬਾਈ ਉਹ ਤਾਂ ਹੈ। ਹਾਂ ਹਾਂ ਹਾਂ। ਸਹੀ ਗੱਲ ਆ।
ਹਾਂ, ਬੁਖਾਰ ਦੀ, ਦਰਦ ਦੀ, ਅਲਰਜੀ ਵਗੈਰਾ ਸਭ ਆਪਣੀ ਦਵਾਈਆਂ ਲੈ ਕੇ ਜਾਓ।
ਸਹੀ ਗੱਲ ਆ।
ਬਾਕੀ ਜਿਹੜਾ ਬਜਟ ਹੈਗਾ ਆਪਣਾ, ਉਹ ਥੋੜਾ ਜਿਹਾ ਮੰਨ ਕੇ ਚੱਲੋ ਤੁਹਾਨੂੰ 6 ਤੋਂ 7000 ਦੇ ਵਿੱਚ ਵਿੱਚ ਰੱਖ ਕੇ ਮੰਨ ਕੇ ਚੱਲੋ।
ਤੇ ਬਾਈ ਆਹੀ ਮੈਂ ਚੀਜ਼ ਤੁਹਾਨੂੰ ਪੁੱਛਣ ਲੱਗਿਆ ਸੀ ਵੀ ਆਪਣਾ ਖਰਚਾ ਕਿੰਨਾ ਕੁ ਆ ਗਿਆ ਪੰਜਾਬ ਦੇ ਵਿੱਚ ਸਾਰਾ, ਜਿੰਨਾ ਤੁਸੀਂ ਟੂਰ ਕਰਿਆਗਾ?
ਸਾਡਾ ਵੀਰੇ ਹੁਣ ਤੱਕ 6500 7000 ਦੋਵਾਂ ਦਾ, ਯਾਨੀ ਕਿ 7000 ਮੇਰਾ, 7000 ਮੇਰਾ, ਇੰਨਾ ਇਹਨਾਂ ਦਾ ਖਰਚਾ ਆ ਗਿਆ ਸਾਡਾ।
ਉਹ ਵੀ share ਕਰਿਓ ਮਾੜਾ ਜਿਹਾ। ਠੀਕ ਹੈ। ਠੀਕ ਹੈ ਬਾਈ।
ਮੈਂ ਯਾਨੀ ਕਿ ਤੁਸੀਂ 10,000 ਮੰਨ ਕੇ ਚੱਲੋ ਵੀ ਤੁਹਾਡਾ ਖਰਚਾ ਆ ਸਕਦਾ।
ਠੀਕ ਹੈ ਵੀਰੇ।
ਹਾਂ, ਇਦੋਂ ਵੱਧਦਾ ਨਹੀਂ, ਘੱਟ ਜ਼ਰੂਰ ਸਕਦਾ ਜੇ ਕੋਈ।
ਜ਼ਰੂਰ ਪਰ
ਹਾਂ, ਵੱਧਦਾ ਨਹੀਂ ਇਦੋਂ ਹੈਗਾ।
ਠੀਕ ਹੈ ਬਾਈ।
ਹਾਂ।
ਤੇ ਉਹ ਮੰਨ ਲਈਏ ਵੀਰੇ ਜਿਵੇਂ ਇੱਕ ਚਲੋ ਸੱਜਣ ਮਿੱਤਰਾਂ ਦਾ ਵੀ ਇਹ ਵੀ ਥੋੜਾ ਜਿਹਾ ਸਵਾਲ ਹੋਊਗਾ, ਮੈਨੂੰ ਪਤਾ ਵੀ ਕਮੈਂਟਾਂ ਤੋਂ ਪਹਿਲਾਂ ਹੀ ਆਪਾਂ ਗੱਲ ਕਰ ਲਈਏ।
ਹਾਂਜੀ।
ਵੀ ਮੰਨ ਲਓ ਵੀ ਜਿਵੇਂ ਆਪਾਂ ਉਹ ਖਰਚਾ ਕਰਿਆ, ਵੀ ਜਿਵੇਂ ਕਿਹੜੀ ਚੀਜ਼ ਤੇ ਵੀ ਜ਼ਿਆਦਾ ਆਉਂਦਾ ਖਰਚਾ ਆਪਾਂ ਸੋਚੀਏ?
ਖਰਚਾ ਵੀਰੇ ਮੰਨ ਲਓ ਜਿਵੇਂ ਹੁਣ ਜ਼ਿਆਦਾਤਰ ਤਾਂ ਅਸੀਂ ਗੁਰੂ ਘਰਾਂ ਦੇ ਵਿੱਚ ਹੀ ਰਹਿੰਦੇ ਸੀ।
ਹਾਂ ਬਾਈ, ਹਾਂਜੀ।
ਚਲੋ ਮਾੜਾ ਤਾਂ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਹਨਾ, ਤੇ ਕਿਉਂਕਿ ਹਰੇਕ ਦਾ ਆਪਦਾ ਸੁਭਾਅ ਤੇ ਆਪਦਾ ਕੰਮ ਆ, ਕਿਸੇ ਦੀ ਕਿਹੜੀ ਮਜਬੂਰੀ ਹੋ ਸਕਦੀ ਹੈ ਇਹ ਆਪਾਂ ਨੂੰ ਪਤਾ ਨਹੀਂ।
ਹਾਂਜੀ ਹਾਂਜੀ।
ਪਰ ਜਦੋਂ ਅਸੀਂ ਉੱਥੇ ਕਮਰਾ ਲੈਂਦੇ ਸੀ, ਜ਼ਿਆਦਾਤਰ ਤਾਂ ਸਾਨੂੰ ਪੈਸਿਆਂ ਵਾਲਾ ਕਮਰਾ ਹੀ ਮਿਲਿਆ।
ਹਾਂ ਹਾਂ ਠੀਕ ਹੈ।
ਤੇ ਜੇ ਮੰਨ ਲਓ ਅਸੀਂ ਦੱਸਦੇ ਵੀ ਸੀਗੇ ਵੀ ਹਨਾ ਵੀ ਮੰਨ ਲਓ ਅਸੀਂ ਸਾਈਕਲ ਯਾਤਰਾ ਕਰਦੇ ਹਾਂ ਧਾਰਮਿਕ ਸਥਾਨਾਂ ਦੀ, ਉਹ ਗੁੰਜਾਇਸ਼ ਸਾਡੇ ਨਾਲ ਕੋਈ ਕੀਤੀ ਨਹੀਂ ਸੀ ਜਾਂਦੀ।
ਲਈ ਆਏ ਹਾਂ। ਹਾਂ ਠੀਕ ਹੈ ਬਾਈ।
ਚਲੋ ਕਮਰਾ ਸਾਨੂੰ ਮਿਲ ਜਾਂਦਾ ਸੀ, ਇਹ ਸਾਡਾ ਵਧੀਆ ਸੀ।
ਹਾਂਜੀ ਹਾਂਜੀ।
ਤੇ ਇੱਕ ਦੋ ਗੁਰੂ ਘਰ ਸਾਨੂੰ ਮਿਲੇ ਵੀ ਆ, ਜਿਵੇਂ ਆਪਣੇ ਮਲੇਰਕੋਟਲੇ ਮਿਲੇ ਨੇ ਜਾਂ ਇੱਕ ਦੋ ਜਗ੍ਹਾ ਤੇ ਹੋਰ, ਉੱਥੇ ਸਾਨੂੰ ਕਮਰੇ ਫ੍ਰੀ ਮਿਲੇ।
ਹਾਂਜੀ ਹਾਂਜੀ।
ਤੇ ਇਹਨਾਂ ਚੀਜ਼ਾਂ ਦੇ ਜ਼ਿਆਦਾਤਰ ਸਾਡਾ ਜਿਹੜਾ ਥੋੜਾ ਜਿਹਾ ਖਰਚਾ ਆਇਆ ਹੈਗਾ। ਬਾਕੀ ਜਦੋਂ ਸਵੇਰੇ ਸਾਝਰੇ ਤੁਰਨਾ ਹੁੰਦਾ ਸੀ, ਉਹ ਫਿਰ ਢਾਬੇ ਵਗੈਰਾ ਤੇ ਜਿਵੇਂ ਰੋਟੀ ਖਾਣੀ ਹੁੰਦੀ ਸੀ, ਉਹ ਤੁਹਾਡੇ ਆਪਦੇ ਬਜਟ ਦੇ ਹਿਸਾਬ ਨਾਲ ਵੀ ਤੁਸੀਂ ਜੇ ਮਹਿੰਗੀ ਰੋਟੀ ਖਾਣੀ ਆ, ਉਹ ਤਾਂ ਆਪਾਂ ਨੂੰ ਪਤਾ ਹੀ ਹੈ।
ਠੀਕ ਹੈ।
ਹਾਂ, ਬਾਕੀ ਇੱਕ ਮੈਂ ਹੋਰ ਗੱਲ ਦੱਸ ਦਿੰਨਾ, ਤਲੀਆਂ ਹੋਈਆਂ ਚੀਜ਼ਾਂ ਸਫ਼ਰ ਦੇ ਵਿੱਚ ਬਹੁਤ ਘੱਟ ਖਾਇਓ।
ਸਹੀ ਹੈ ਬਾਈ। ਸਹੀ ਆ ਬਾਈ। ਹਾਂ, ਉਹ ਬਾਈ ਮੈਂ ਵੀ ਜਦੋਂ ਬਾਈ ਹੁਣ ਆਪਣੇ ਇੱਕ ਨਿਕਲੇ ਹੋਏ ਆ ਆਪਣੇ ਹਰੀਕੇ ਪੱਤਣ ਤੋਂ, ਉਹਨਾਂ ਨੇ ਪਹਿਲਾਂ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨੀ ਸੀ।
ਹਾਂ,
ਮੈਂ ਉਹਨਾਂ ਨੂੰ ਇਹੀ ਚੀਜ਼ਾਂ ਕਿਹਾ ਸੀ ਵੀ ਤਲੀ ਹੋਈ ਚੀਜ਼ ਨਾ ਖਾਇਓ, ਕਿਉਂਕਿ ਤੁਹਾਡੇ ਮੰਨ ਲਓ ਜੇ ਉੱਤੋਂ ਦੀ ਠੰਡਾ ਪਾਣੀ ਵੀ ਪੀ ਲਿਆ ਆਪਾਂ, ਤਾਂ ਤੁਸੀਂ ਉੱਥੇ ਬਿਮਾਰ ਹੋ ਸਕਦੇ ਹੋ।
ਹਾਂ, ਬਹੁਤ ਬੁਰਾ ਹਾਲ ਹੁੰਦਾ ਵੀਰੇ।
ਜਿਵੇਂ ਬਾਈ ਮੰਨ ਲਓ ਗੁਰਬਰਾੜ ਸੀਗਾ, ਉਹਨਾਂ ਨਾਲ ਵੀ ਇਹੀ ਚੀਜ਼ਾਂ ਹੋਈਆਂ ਨੇ ਬਾਈ ਹੇਮਕੁੰਟ ਸਾਹਿਬ, ਕਿਉਂ ਬਿਮਾਰ ਰਹੇ ਨੇ।
ਹੋ ਸਕਦੇ ਹੋ। ਹਾਂਜੀ ਹਾਂ,
ਬਿੱਟੂ ਫੇਲੀਅਰ ਹੋ ਗਿਆ ਬਾਈ, ਉਹ ਵੀ ਬਿਮਾਰ ਰਹੇ ਨੇ ਇਕੱਠੇ ਸਾਰੇ।
ਹਾਂਜੀ ਹਾਂਜੀ।
ਆਹੀ ਚੀਜ਼ਾਂ ਹੋ ਜਾਂਦੀਆਂ ਨੇ ਵੀ ਸਿੰਪਲ ਖਾਣਾ ਖਾਓ ਬਸ।
ਸਿੰਪਲ।
ਸਾਡਾ ਵੀਰੇ 27 ਦਿਨਾਂ ਦਾ ਟੂਰ ਹੋ ਗਿਆ ਤੇ ਕਦੇ ਸਾਨੂੰ ਦਿੱਕਤ ਨਹੀਂ ਗਈ ਇਹ ਚੀਜ਼ ਦੀ।
ਹਾਂਜੀ ਹਾਂ।
ਅਸੀਂ ਇੱਕ ਦਿਨ ਖਾਧੇ ਸੀ ਪਰੌਂਠੇ, ਬਸ ਮੁੜ ਕੇ ਅਸੀਂ ਨਹੀਂ ਖਾਧੇ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂ। ਠੀਕ ਹੈ ਬਾਈ,
ਇਹੀ ਤਾਂ ਕਰਕੇ ਆਪਾਂ ਰਾਇ ਦੇਣ ਲੱਗਾ ਵੀ ਤਲੀ ਹੋਈ ਚੀਜ਼ ਨਾ ਖਾਓ, ਜਿੰਨਾ ਸਾਦਾ ਖਾਣਾ ਖਾ ਸਕਦੇ ਹੋ ਖਾਓ, ਤੇ ਇੱਕ ORS ਜ਼ਰੂਰ ਰੱਖੋ ਨਾਲ।
ਸਹੀ ਆ। ਹਾਂ ਹਾਂ ਬਾਈ। ਹਾਂਜੀ ਹਾਂ, ਆਹ ਚੀਜ਼ ਬਾਈ ਮੇਰੇ ਤੁਸੀਂ ਮਨ ਦੀ ਗੱਲ ਪੜ੍ਹ ਲਈ।
ਹਾਂ
ਮੈਂ ਨਾ ਬਾਈ ਉਹਨਾਂ ਨੂੰ ਜਿਹੜੇ ਆਪਣੇ ਹਰੀਕੇ ਪੱਤਣ ਵਾਲੇ ਆ, ਉਹਨਾਂ ਮੰਜੇ ਦੇ ਉੱਪਰ ਸਾਰੀਆਂ ਚੀਜ਼ਾਂ ਰੱਖੀਆਂ ਹੋਈਆਂ ਬਾਈ ਉਹਨਾਂ ਦੀਆਂ।
ਹਾਂਜੀ ਹਾਂਜੀ।
ਉਹਨਾਂ ਨੇ ਮੈਨੂੰ ਟੈਂਟ ਵੀ ਦਿਖਾਇਆ, ਸਾਰੀ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ।
ਹੂੰ।
ਤੇ ਉਹਨਾਂ ਨੂੰ ਨਾ ਮੈਂ ਆਹੀ ਚੀਜ਼ ਕਹੀ, ਮਹਾ ਵੀਰੇ ਤੁਸੀਂ ORS ਦੀਆਂ ਪੁੜੀਆਂ ਜ਼ਰੂਰ ਲੈ ਕੇ ਜਾਣੀਆਂ ਨੇ ਨਾਲ।
ਹਾਂਜੀ, ਇਹ ਜ਼ਰੂਰ ਲੈ ਕੇ ਜਾਇਓ ਨਾਲ।
ਤੇ ਉਹਨਾਂ ਨੇ ਅੱਜ ਵੀਡੀਓ ਦੇ ਵਿੱਚ ਜ਼ਿਕਰ ਵੀ ਕਰਿਆ।
ਠੀਕ ਹੈ ਜੀ,
ਚੰਡੀਗੜ੍ਹ ਪਹੁੰਚ ਗਏ ਸੀ, ਉੱਥੇ ਜ਼ਿਕਰ ਕਰਨ ਲੱਗ ਗਏ, ਕਹਿੰਦੇ ਆਹ ਬਾਈ ਨੇ ਕਿਹਾ ਸੀ ਪੁੜੀਆਂ ਲੈ ਕੇ ਜਾਈ।
ਠੀਕ ਹੈ।
ਮੈਂ ਕਿਹਾ ਜੀ ਚਲੋ ਕੋਈ ਨਹੀਂ ਵੀ ਏਦਾਂ ਦਾ ਕੋਈ।
ਹਾਂ, ਬਹੁਤ ਬਹੁਤ ਫਾਇਦਾ ਹੁੰਦਾ ਵੀਰੇ ਉਹਨਾਂ ਦਾ।
ਹਾਂ ਤੇ ਉਹ ਹਾਂ
ਜਿਹੜੀ ORS ਦੀ ਪੁੜੀ ਵੀ ਉਹ ਵੀ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ
ਹਾਂ
ਹਾਂਜੀ ਹਾਂਜੀ ਹਾਂਜੀ
ਸੰਤਰੀ ਜਿਹੀ ਪੁੜੀ ਆਉਂਦੀ ਹੈਗੀ
ਹਾਂ
ਹਾਂਜੀ ਹਾਂਜੀ।
ਤੇ ਇੱਕ ਚਿੱਟੀ ਜਿਹੀ ਪੁੜੀ ਆਉਂਦੀ, ਉਹ ਚਿੱਟੀ ਜਿਹੀ ਲੈ ਕੇ ਜਾਇਓ, ਉਹਦਾ ਟੇਸਟ ਵਧੀਆ ਹੁੰਦਾ ਸੰਤਰੀ।
ਹਾਂ, ਚਿੱਟੀ ਦਾ ਟੇਸਟ ਵੀ ਵਧੀਆ, ਤੁਹਾਨੂੰ ਐਨਰਜੀ ਵੀ ਬਹੁਤ ਮਿਲਦੀ।
ਹਾਂ ਹਾਂ ਸਹੀ ਆ, ਸਹੀ ਆ ਬਾਈ।
ਜਿਹੜੀ ਉਹ ਸੰਤਰੀ ਹੁੰਦੀ ਉਹਦੇ ਚ ਨੂਣ ਜਿਹਾ ਜ਼ਿਆਦਾ ਹੁੰਦਾ, ਉਹ
ਉਹ ਚ ਨੂਣ ਆ,
ਹਾਂ ਉਹ 'ਚ ਨੂਣ ਹੁੰਦਾ,
ਪੀਤੀ ਨਹੀਂ ਜਾਂਦੀ,
ਉਹ ਥੋੜਾ ਜਿਹਾ ਪੀਣ ਦੇ ਵਿੱਚ
ਹਾਂ ਹਾਂ ਉਹ 'ਚ ਨੂਣ, ਹਾਂ
ਥੋੜ੍ਹੀ
ਦਿੱਕਤ ਜੀ ਆਉਂਦੀ।
ਪੀਣ 'ਚ ਦਿੱਕਤ ਆਉਂਦੀ ਆ।
ਦਿੱਕਤ ਆਉਂਦੀ ਹੈ।
ਤੇ ਵੱਡੀ ਗੱਲ ਆ ਵੀਰੇ, ਉਹ ਜਿਵੇਂ ਆਪਾਂ ਚਲਾਈ ਜਾਂਦੇ ਆ, ਸਾਈਕਲ ਚਲਾਈ ਜਾਂਦੇ ਆ, ਜਿਹੜੀ ਆਪਣੀ ਐਨਰਜੀ ਆ ਉਹਨੂੰ ਪੂਰਾ ਰੱਖਦੀ ਆ।
ਹਾਂ, ਉਹ ਪੂਰਾ ਰੱਖਦਾ ਵੀਰੇ, ਕਮੀ ਨਹੀਂ ਆਉਣ ਦਿੰਦਾ।
ਹਾਂ ਤੇ ਵੱਡੀ ਗੱਲ ਆ ਵਿੱਚ ਵਿੱਚ ਚਲੋ ਜਿਹੜੇ ਗੋਰੇ ਲੋਕ ਆ, ਜਿਵੇਂ ਸਾਈਕਲ ਚਲਾਉਂਦੇ ਆ, ਸਾਈਕਲਿੰਗ ਕਰਦੇ ਆ, ਲੰਬੀ ਟਰੈਵਲਿੰਗ ਕਰਦੇ ਆ, ਉਹ ਜ਼ਿਆਦਾਤਰ ਨਾ ਜਿਵੇਂ ਆਪਦੇ ਨਾਲ ਚਾਕਲੇਟ ਵੀ ਰੱਖਦੇ ਆ।
ਹਾਂਜੀ
ਆਹੀ ਚੀਜ਼ ਹੁੰਦੀ ਆ ਵੀ ਚਾਕਲੇਟ ਵੀ ਐਨਰਜੀ ਦਿੰਦੀ ਆ।
ਹਾਂਜੀ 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 ਹਾਂਜੀ। ਸਾਡੇ ਕੋਲੇ ਵੀਰੇ ਰੱਖੀ ਹੁੰਦੀ ਸੀ ਚਾਕਲੇਟ ਦੀ ਜਗ੍ਹਾ ਤੇ ਟੌਫੀ, ਇੱਕ ਵਿਟਾਮਿਨ ਸੀ ਦੀ ਟੌਫੀ ਆਉਂਦੀ ਹੈ, ਜਿਨ੍ਹਾਂ ਨੇ ਦੇਖੀ ਹੋਊ ਉਹਨਾਂ ਨੂੰ ਪਤਾ ਹੋਊ, ਸੰਤਰੀ ਜੇ
ਹਾਂਜੀ ਹਾਂ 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 ਬਾਈ, ਹਾਂ ਹਾਂ ਆਉਂਦੀ ਆ ਬਾਈ,
ਚਾਕਲੇਟ
ਸੰਤਰੀ ਰੰਗ ਦਾ ਨਾ ਆਉਂਦਾ ਇੱਕ, ਹਾਂ ਉਹ ਟੌਫੀ ਅਸੀਂ ਰੱਖੀ ਆ,
ਆਉਂਦੀ ਆ ਬਾਈ, ਆਉਂਦੀ ਆ ਬਾਈ, ਮੇਰੇ ਕੋਲ ਸ਼ਾਇਦ ਪਈ ਆ। ਹਾਂ
ਚਾਕਲੇਟ ਉਹ ਤਾਂ ਨਹੀਂ
ਉਹ ਬਹੁਤ ਵਧੀਆ ਨੇ ਉਹ।
ਬਹੁਤ ਵਧੀਆ।
ਰੱਖੀ, ਗਰਮੀ ਸੀਗੀ, ਗਰਮੀ 'ਚ ਖਰਾਬ ਹੋ ਜਾਂਦੀ ਹੈ।
ਉਹ ਗਰਮੀ 'ਚ ਚਾਕਲੇਟ ਪਿਘਲ ਜਾਂਦੇ ਆ।
ਉਹ ਨਾ ਕੀ ਚੀਜ਼ ਆ, ਉਹ ਜਿਹੜੀ ਬਾਈ ਹੁਣੀ ਟੌਫੀ ਕਹਿੰਦੇ ਆ, ਉਹ ਗਲ ਵਗੈਰਾ ਨਹੀਂ ਫੜਦੀ ਹੈਗੀ। ਜਿਵੇਂ ਮੰਨ ਲਓ ਕੋਈ ਵੀ ਆਪਾਂ ਨੂੰ ਦਿੱਕਤ ਆਉਂਦੀ ਹੈ ਜਾਂ ਆਪਣਾ ਖਾਧੇ ਪੀਤੇ ਦਾ ਜਿਵੇਂ ਮੰਨ ਲਓ ਤਲਿਆ ਹੋਇਆ ਕਈ ਵਾਰ ਕੋਈ ਖਾ ਵੀ ਲੈਂਦਾ, ਉਹਦੇ ਉੱਤੋਂ ਠੰਡਾ ਪਾਣੀ ਪੀ ਲਵੇ, ਉਹ ਟੌਫੀ ਵਗੈਰਾ ਫਿਰ ਪੂਰਾ ਅਸਰ ਕਰਦੀ ਆ।
ਹਾਂ ਵੀਰੇ, ਹਾਂ, ਪੂਰਾ ਅਸਰ ਕਰਦੀ ਹੈ ਵੀਰੇ। ਹਾਂ,
ਪਰ ਉਹ ਜਿਵੇਂ ਕਹਿ ਦਈਏ ਗਲਾ ਨਹੀਂ ਬਹਿੰਦਾ ਉਹਦੇ ਨਾਲ, ਗਲਾ ਨਹੀਂ ਫੜਦਾ।
ਗਲਾ ਨਹੀਂ ਬਹਿੰਦਾ।
ਗਲਾ ਫੜੇ ਨਾਲੇ ਉਧਰੋਂ ਬਾਅਦ ਬੁਖਾਰ ਹੋ ਜਾਂਦਾ ਤੇ ਬੰਦਾ ਉੱਥੇ ਬਿਮਾਰ ਹੋ ਜਾਂਦਾ, ਤੇ ਨਾ ਆਪਾਂ ਉੱਧਰ ਦੇ ਨਾ ਉੱਧਰ ਦੇ, ਸਫ਼ਰ ਵਿਚਾਲੇ ਹੁੰਦਾ।
ਹਾਂਜੀ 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 ਹਾਂਜੀ।
ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਕੋਲ ਤੁਸੀਂ Akaal Old Cycle ਤੇ ਵੀ ਪਹੁੰਚੇ।
ਧੰਨਵਾਦ।
ਤੇ ਵੱਡੀ ਗੱਲ ਆ, ਤੁਹਾਨੂੰ ਮੈਂ ਦਰਸ਼ਕੋ ਵੀ ਦੱਸਣਾ ਚਾਹੁੰਦਾ, ਜੋ ਸੱਜਣ ਮਿੱਤਰ ਆਪਾਂ ਨੂੰ ਦੇਖਦੇ ਨੇ, ਵੀਰ ਹੋਣੀ ਹਜੇ ਸਾਈਕਲਿੰਗ ਕਰਕੇ ਹਜੇ ਆਪਣੇ ਪਿੰਡ ਬਾਈ ਉਹਨਾਂ ਨੇ ਆਪਦੇ ਪਿੰਡ ਪਹੁੰਚਣਾਗਾ, ਤੇ ਆਪਣੇ ਕੋਲ ਇੱਥੇ ਸੇਵਾ ਦਾ ਬਾਈ ਉਹਨਾਂ ਨੇ ਮੌਕਾ ਦਿੱਤਾ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਪਿੰਡ ਜਾ ਕੇ ਬਾਈ ਉਹਨਾਂ ਦਾ ਭਰਵਾਂ ਸਵਾਗਤ ਹੋਣਾ ਮਹਾਰਾਜ ਦੀ ਕਿਰਪਾ ਨਾਲ। ਤੇ ਵੱਡੀ ਗੱਲ ਆ, ਚਲੋ ਜਿਨ੍ਹਾਂ ਜਿਨ੍ਹਾਂ ਨੇ ਵੀ ਵੀਰਾਂ ਨੇ ਸਵਾਗਤ ਬਾਈ ਉਹਨਾਂ ਦਾ ਕੀਤਾ, ਹੌਸਲਾ ਦਿੱਤਾ, ਉਹਨਾਂ ਦਾ ਵੀ ਧੰਨਵਾਦ ਬਾਈ, ਹਨਾ।
ਹਾਂਜੀ ਹਾਂਜੀ
ਤੇ ਬਾਕੀ ਆਉਣ ਵਾਲੇ ਸਮੇਂ 'ਚ ਚਲੋ ਜੋ ਵੀ ਪੰਜਾਬ ਦੇ ਟੂਰ ਕਰਨਾ ਚਾਹੁੰਦੇ ਆ ਜਾਂ ਨਿਕਲਦੇ ਆ ਘਰਾਂ ਤੋਂ, ਤਾਂ ਆਪਾਂ ਉਹਨਾਂ ਦਾ ਸਾਥ ਜ਼ਰੂਰ ਦਈਏ ਤੇ ਜ਼ਰੂਰ ਉਹਨਾਂ ਦੇ ਬਲੌਗ ਵਗੈਰਾ ਦੇਖੀਏ, ਸਬਸਕ੍ਰਾਈਬ ਕਰੀਏ, ਤਾਂ ਜੋ ਉਹਨਾਂ ਨੂੰ ਹੌਸਲਾ ਹੋ ਸਕੇ ਅੱਗੇ ਵਧਣ, ਅੱਗੇ ਵਧਣ।
ਹਾਂਜੀ ਹਾਂਜੀ।
ਕਿਉਂਕਿ ਮਕਸਦ ਹੁੰਦਾ ਦੇਖੋ ਹਰੇਕ ਦਾ ਕੋਈ ਚੀਜ਼ ਮੰਗਣਾ ਨਹੀਂ ਹੈਗਾ, ਕੋਈ ਪੈਸਾ ਇਕੱਠਾ ਕਰਨਾ, ਉਹ ਆਪਦੀ ਮਿਹਨਤ ਕਰਦੇ ਆ, ਮਿਹਨਤ ਤੋਂ ਹੀ ਕਮਾਈ ਕਰਕੇ ਉਹ ਅੱਗੇ ਵਧਣਾ ਚਾਹੁੰਦੇ ਆ, ਵੱਡੀ ਗੱਲ ਆ। ਤੇ ਸ਼ੁਕਰੀਆ, ਧੰਨਵਾਦ ਜੋ Akaal Old Cycle ਨਾਲ ਜੁੜਿਆ। ਹੋ ਸਕਦਾ ਤੇ ਤੁਹਾਨੂੰ ਬਲੌਗ ਇਹ ਸੋਹਣਾ ਲੱਗਿਆ ਹੋਊ ਸਾਡਾ। ਤੇ ਠੀਕ ਆ ਜੀ, ਸ਼ੁਕਰੀਆ ਵੀਰੇ।
ਧੰਨਵਾਦ ਜੀ
ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਬਾਈ ਉਹਨਾਂ ਦਾ YouTube channel ਆ, ਜ਼ਰੂਰ ਸਬਸਕ੍ਰਾਈਬ ਕਰਿਓ ਜੋ ਸੱਜਣ ਮਿੱਤਰ ਆਪਣੇ। ਆਹ YouTube channel ਆ ਬਾਈ ਉਹਨਾਂ ਦਾ, ਮਾਲਵਾ ਬੁਆਏ, ਪੰਜਾਬ ਟੂਰ ਕਰਿਆ ਬਾਈ ਉਹਨਾਂ ਨੇ, ਤੇ ਜ਼ਰੂਰ ਇਹਨਾਂ ਨੂੰ ਸਬਸਕ੍ਰਾਈਬ ਕਰਿਓ, Akaal Old Cycle ਤੇ ਮਾਲਵਾ ਪੁਆਇੰਟ, ਆਹ ਵੀ ਬਾਈ ਦਾ ਚੈਨਲ ਆ। ਤੇ ਆਹ ਦੋਨੇ ਸੱਜਣ ਮਿੱਤਰ ਆ, ਸਿਆਣ ਲਓ ਇਹਨਾਂ ਨੂੰ ਤੇ ਪਾ ਲਓ ਗੂੜ੍ਹੀ ਯਾਰੀ ਇਹਨਾਂ ਨਾਲ। ਤੇ ਠੀਕ ਆ ਬਾਈ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।